ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਜੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕਾ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਦੁਰਮਤ ਵੰਜੈ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹੋ ਟੁੱਟੇਂਦੀ ਜੱਗ ਸਵਾਇਆ, ਹੋ ਟੁੱਟੇਂਦੀ ਜੱਗ ਸਵਾਇਆ, ਜਨ ਨਾਨਕ ਵਿਰਲੇ ਕੇਈ, ਜਨ ਨਾਨਕ ਵਿਰਲੇ ਕੇਈ।
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੇ ਮਾਨੇ, ਪਰਤਖ ਗੁਰੂ ਨਿਸਤਾਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ਼ ਜੀ, ਬੋਲਣਾ ਜੀ ਸਤਨਾਮ।
ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ। ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ, ਜੱਗ ਵਿੱਚ ਸਾਧੂਆਂ ਦਾ
ਭੇਤ ਕੋਈ ਪਾ ਨਹੀਂ ਸਕਦਾ।
ਹੋ ਜਨਮ ਮਰਨ ਦੇ ਵਿੱਚ ਨਾ ਹੁੰਦੇ ਪਰ ਉਪਕਾਰ ਕਮਾਉਂਦੇ, ਜਿਹੜਾ ਸੰਗਤ ਕਰਦਾ ਉਹਦੇ ਬੇੜੇ ਪਾਰ ਲੰਘਾਉਂਦੇ। ਹੋ ਜਨਮ ਮਰਨ ਦੇ ਵਿੱਚ ਨਾ ਹੁੰਦੇ ਪਰ ਉਪਕਾਰ ਕਮਾਉਂਦੇ, ਜਿਹੜਾ ਸੰਗਤ ਕਰਦਾ ਉਹਦੇ ਬੇੜੇ ਪਾਰ ਲੰਘਾਉਂਦੇ। ਸਾਧੂ ਜਿਹੜਾ ਸੰਗਤ ਕਰਦਾ ਉਹਦੇ ਬੇੜੇ ਪਾਰ ਲੰਘਾਉਂਦੇ।
ਆਪ ਮੁਕਤ ਤੇ ਮੁਕਤ ਕਰਾਉਂਦੇ, ਵਾਹਿਗੁਰੂ ਦਾ ਨਾਮ ਜਪਾਉਂਦੇ, ਕੋਈ ਜਪਾ ਨਹੀਂ ਸਕਦਾ। ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ।
ਹਾਂ, ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ। ਹੋ ਸੇਵਾ ਸੱਚਿਆਂ ਸੰਤਾਂ ਦੀ ਕਦੇ ਬਿਰਥੀ ਜਾਵੇ ਨਾ, ਸੰਤਾਂ ਵਾਂਗੂ ਕੋਈ ਵੀ ਇੱਥੇ ਬੋਲ ਪੁਗਾਵੇ ਨਾ, ਸੰਤਾਂ ਵਾਂਗੂ ਕੋਈ ਵੀ ਇੱਥੇ ਬੋਲ ਪੁਗਾਵੇ ਨਾ।
ਜੋ ਵੀ ਮੁਖ ਤੋਂ ਬਚਨ ਉਚਾਰੇ, ਉਹ ਸਤ ਹੁੰਦੇ ਨੇ ਸਾਰੇ, ਬਿਰਥਾ ਜਾ ਨਹੀਂ ਸਕਦਾ। ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ।
ਹਾਂ, ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ। ਹੋ ਸਾਰੀ ਜ਼ਿੰਦਗੀ ਦੁਖੀਆਂ ਦੀ ਸੇਵਾ ਲਈ ਹੰਡਦੇ ਨੇ, ਫੁੱਲਾਂ ਵਾਂਗੂ ਦੁਨੀਆ ਦੇ ਵਿੱਚ ਮਹਿਕਾਂ ਵੰਡਦੇ ਨੇ।
ਉਹ ਸਾਰੀ ਜ਼ਿੰਦਗੀ ਦੁਖੀਆਂ ਦੀ ਸੇਵਾ ਲਈ ਹੰਡਦੇ ਨੇ, ਫੁੱਲਾਂ ਵਾਂਗੂ ਦੁਨੀਆ ਦੇ ਵਿੱਚ ਮਹਿਕਾਂ ਵੰਡਦੇ ਨੇ। ਉਹ ਫੁੱਲਾਂ ਵਾਂਗੂ ਦੁਨੀਆ ਦੇ ਵਿੱਚ ਮਹਿਕਾਂ ਵੰਡਦੇ ਨੇ।
ਰੋਗ ਦੁਖੀਆਂ ਦੇ ਹਰਦੇ ਨੇ, ਸੱਚੀ ਸੇਵਾ ਕਰਦੇ ਨੇ, ਸੇਵ ਕੋਈ ਕਮਾ ਨਹੀਂ ਸਕਦਾ। ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ।
ਹਾਂ, ਜੱਗ ਵਿੱਚ ਸਾਧੂਆਂ ਦਾ ਭੇਦ ਕੋਈ ਪਾ ਨਹੀਂ ਸਕਦਾ। ਹੋ ਨਾਮ ਚ ਰੰਗੀਆਂ ਰੂਹਾਂ ਦੀ, ਨਾਮ ਚ ਰੰਗੀਆਂ ਰੂਹਾਂ ਦੀ ਜੋ ਸੇਵਾ ਕਰਦਾ ਹੈ ਬੰਦਾ, ਉਹ ਦੁਨੀਆ ਦੇ ਵਿੱਚ ਕਦੇ ਨਾ ਹਰਦਾ ਹੈ, ਹੋ ਕਦੇ ਨਾ ਹਰਦਾ ਹੈ। ਹੋ ਨਾਮ ਚ ਰੰਗੀਆਂ ਰੂਹਾਂ ਦੀ ਜੋ ਸੇਵਾ ਕਰਦਾ ਹੈ ਬੰਦਾ, ਉਹ ਦੁਨੀਆ ਦੇ ਵਿੱਚ ਕਦੇ ਨਾ ਹਰਦਾ ਹੈ। ਹੋ ਨਾਮ ਚ ਰੰਗੀਆਂ ਰੂਹਾਂ ਦੀ ਜੋ ਸੇਵਾ ਕਰਦਾ ਹੈ ਬੰਦਾ, ਉਹ ਦੁਨੀਆ ਦੇ ਵਿੱਚ ਕਦੇ ਨਾ ਹਰਦਾ ਹੈ। ਬੰਦਾ ਉਹ ਦੁਨੀਆ ਦੇ ਵਿੱਚ ਕਦੇ ਨਾ ਹਰਦਾ ਹੈ।
ਲਾਂਡਰਾਂ ਵਾਲੇ ਗਾਉਂਦੇ ਨੇ, ਸੰਤਾਂ ਨੂੰ ਸੀਸ ਝੁਕਾਉਂਦੇ ਨੇ, ਗੁਣ ਕੋਈ ਗਣਾ ਨਹੀਂ ਸਕਦਾ। ਜੱਗ ਵਿੱਚ ਸਾਧੂਆਂ ਦਾ ਭੇਤ ਕੋਈ ਪਾ ਨਹੀਂ ਸਕਦਾ।
ਹਾਂ, ਜੱਗ ਵਿੱਚ ਸਾਧੂਆਂ ਦਾ ਭੇਦ ਕੋਈ ਪਾ ਨਹੀਂ ਹੋ ਜੱਗ ਵਿੱਚ ਸਾਧੂਆਂ ਦਾ ਹੋ ਭੇਦ ਕੋਈ ਪਾ ਨਹੀਂ ਸਕਦਾ।
ਸਕਦਾ। ਭੇਤ ਕੋਈ ਪਾ ਨਹੀਂ
ਹਾਂ, ਹੋ ਭੇਦ ਕੋਈ ਪਾ ਨਹੀਂ ਸਕਦਾ।
ਕੋਈ ਕਲਮ ਜ਼ੁਬਾਨ ਨਹੀਂ ਕਹਿ ਸਕਦੀ ਸੱਚੇ ਸਾਧੂ ਦੇ ਗੁਣ ਬੇਅੰਤ ਹੁੰਦੇ।
ਹਾਂਜੀ।
ਸੇਵਾ, ਨਿਮਰਤਾ, ਦਇਆ ਦੇ ਪੁੰਜ ਹੋਵਣ ਤੇ ਸੱਚੇ ਨਾਮ ਦੇ ਉਹ ਪਤਵੰਤ ਹੁੰਦੇ। ਜਿਹੜੇ ਜਪਦੇ ਉਹੀਓ ਜਪਾ ਸਕਦੇ। ਸ਼੍ਰੀਮਾਨ ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਜਿਨ੍ਹਾਂ ਦਾ ਇਹ ਨਗਰ ਹੈ, ਕਮਾਈ ਵਾਲੀਆਂ ਰੂਹਾਂ ਸਟੇਜ ਦੇ ਉੱਤੇ ਜੁੜ ਕੇ ਬੈਠੀਆਂ, ਉਹਨਾਂ ਦਾ ਹੀ ਰੂਪ ਸਟੇਜ ਦੇ ਉੱਤੇ ਜੁੜ ਕੇ ਬੈਠੇ ਨੇ।
ਹਾਂਜੀ, ਸੱਚ ਹੈ।
ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ।
ਵਾਹਿਗੁਰੂ, ਸੱਚ ਹੈ।
ਇਹ ਪੰਥ ਦੀ ਮਾਇਨਾਜ਼ ਹਸਤੀ, ਪੰਥ ਦੀ ਸਰਮੌਰ ਜਥੇਬੰਦੀ, ਮਹਾਨ ਸੰਸਥਾ ਜਿਹਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ। ਸੰਗਤ ਜੀ, ਇੱਕ ਵਿਦਵਾਨ ਕਹਿੰਦਾ ਸਿਆਹੀ ਮੁੱਕ ਸਕਦੀ ਆ, ਕਲਮ ਟੁੱਟ ਸਕਦੀ ਆ, ਵਾਕਸ਼ਲ ਖਤਮ ਹੋ ਸਕਦਾ ਹੈ, ਪਰ ਗੁਰੂ ਗੋਬਿੰਦ ਸਿੰਘ ਦੀ ਵਡਿਆਈ ਨਹੀਂ ਮੁੱਕ ਸਕਦੀ।
ਸਕਦਾ ਏ।
ਕਹਿੰਦਾ ਚਾ ਚੜਿਆ ਪਟਨਿਆਂ ਪੌਂਟਿਆਂ ਨੂੰ, ਬਣ ਕੰਬਿਆ ਬਨਸਪਤੀ, ਡੋਲੇ ਭੱਟ ਕੇ ਖੂਨ ਦੇ ਬੇਗ ਬਦਲੇ,
ਹਾਂਜੀ, ਮੌਲ ਉੱਠੀ ਤੇ ਜਵਾਨੀ ਪੰਜਾਬ ਦੀ ਖੋਲ ਉੱਠੀ,
ਡੋਲੇ ਤਖਤ ਸਿੰਘਾਸਣ ਚਾਵਰਾਂ ਦੇ,
ਉਹਦੇ ਕਲਗੀ ਤੋੜਿਆਂ ਘੋੜਿਆਂ ਤੋਂ,
ਓਏ ਉਹਦੇ ਥਾਪੜੇ ਬਖਸ਼ਦੇ ਦਾਤ ਹਿੰਮਤ ਦੀ।
ਤੇ ਯੋਧੇ ਮੁੜਦੇ ਨਹੀਂ ਕਿਸੇ ਦੇ ਮੋਢਿਆਂ ਤੋਂ।
ਥਾਪੜਾ ਸੀ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਨੂੰ ਕਿ ਹੱਥ ਤੇਰਾ ਤੇ ਖਿੱਸਾ ਹੂ ਮੇਰਾ, ਤੂੰ ਸੇਵ ਕਮਾਈ ਯੋਧਿਆ।
ਸੱਚ ਹੈ।
ਸੰਗਤ ਜੀ, ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ, ਜਿੱਥੇ ਬੇਅੰਤ ਰਹਿਮਤਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ਿਸ਼ਾਂ ਇਹਨਾਂ ਮਹਾਂਪੁਰਖਾਂ ਦੇ ਉੱਤੇ, ਬੇਅੰਤ ਸੇਵਾਵਾਂ, ਜਿੱਥੇ ਅੜਨ ਦੀ ਗੱਲ ਉੱਥੇ ਅੜਦੇ ਵੀ ਆ ਤੇ ਉੱਥੇ ਖੜਦੇ ਵੀ ਆ।
ਸੱਚ, ਉੱਥੇ ਖੜਦੇ ਵੀ ਆ।
ਮੋਹਾਲੀ ਦੇ ਵਿੱਚ ਜੋ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ, ਉੱਥੇ ਵੀ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਦੀਆਂ। ਤੇ ਆਓ ਡਾਚਰ ਦੀ ਮਹਾਨ ਪਵਿੱਤਰ ਧਰਤੀ, ਜਿੱਥੇ ਚਾਲੀ ਦਿਨ ਤੋਂ ਵਾਹਿਗੁਰੂ ਗੁਰਮੰਤਰ ਦੇ ਸਿਮਰਨ ਦੇ ਜਾਪ ਹੋ ਰਹੇ ਆ, ਪੰਥ ਦੀਆਂ ਮਾਇਨਾਜ਼ ਹਸਤੀਆਂ ਹਾਜ਼ਰੀਆਂ ਦੇ ਰਹੀਆਂ। ਸ਼ਾਇਰ ਕਹਿੰਦਾ ਕੋਈ ਕਲਮ ਜ਼ੁਬਾਨ ਨਹੀਂ ਕਹਿ ਸਕਦੀ ਸੱਚੇ ਸਾਧੂ ਦੇ ਸੇਵਾ ਨਿਮਰਤਾ ਦਇਆ ਦੇ ਪੁੰਜ ਹੋਵਣ ਸੱਚੇ ਨਾਮ ਦੇ ਉਹ ਜਿਹੜੇ ਜਪਦੇ ਉਹੀ ਜਪਾ ਸਕਦੇ।
ਗੁਣ ਬੇਅੰਤ ਹੁੰਦੇ, ਪਤਵੰਤ ਹੁੰਦੇ। ਸੱਚ ਹੈ।
ਜਿਨ੍ਹਾਂ ਦਾ ਰੋਮ ਰੋਮ ਪਰਮੇਸ਼ਰ ਨੂੰ ਸਿਮਰਦਾ ਹੀ ਰਹਿੰਦਾ, ਜਿਨ੍ਹਾਂ ਦਾ ਹੱਥ ਕਾਰ ਵੱਲ ਤੇ ਦਿਲ ਯਾਰ ਵੱਲ, ਸਿੱਧੀਆਂ ਹੀ ਤਾਰਾਂ ਉਹ ਪਰਮੇਸ਼ਰ ਦੇ ਨਾਲ ਜੁੜੀਆਂ ਰਹਿੰਦੀਆਂ। ਗੁਰਮੁਖ ਰੋਮ ਰੋਮ ਹਰ ਧਿਆਵੈ। ਸੰਗਤ ਜੀ, ਕੋਈ ਆਕਾਸ਼ ਦੇ ਤਾਰੇ ਗਿਣ ਲੇਗਾ, ਪਰ ਜਿੰਨੀਆਂ ਸੇਵਾਵਾਂ ਇਹਨਾਂ ਮਹਾਂਪੁਰਖਾਂ ਦੀਆਂ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ।
ਸੱਚ, ਹਾਂਜੀ, ਨਹੀਂ ਹੁੰਦੀ ਬਈ।
ਜੇ ਮਿੱਟੀ ਨੂੰ ਹੱਥ ਪਾਇਆ ਉਹਨੂੰ ਵੀ ਸੋਨਾ ਬਣਾ ਦਿੱਤਾ। ਗੁਰਦੁਆਰੇ ਸਹਿਬਾਨਾਂ ਦੀਆਂ ਉਸਾਰੀਆਂ, ਕਿਤੇ ਲੰਗਰਾਂ ਦੀ ਸੇਵਾ, ਵੱਡੀਆਂ ਸੇਵਾਵਾਂ ਇਸ ਦਰ ਦੀਆਂ। ਸੰਗਤ ਜੀ, ਇੱਕ ਬੱਚਾ ਗੁੰਮ ਹੋ ਗਿਆ, ਸਟੇਜ ਦੇ ਸਾਹਮਣੇ ਉਹ ਖੜਾ ਹੈ ਰੋ ਰਿਹਾ। ਪਰਿਵਾਰ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਵੀ ਆਵਾਜ਼ ਪਹੁੰਚਦੀ ਆ ਸਟੇਜ ਦੇ ਕੋਲ ਪਹੁੰਚਣ ਦੀ ਕਿਰਪਾਲਤਾ ਕਰੋ।
ਹਾਂਜੀ
ਸੰਗਤ ਜੀ, ਜਿਹੜੇ ਜਪਦੇ ਉਹੀ ਜਪਾ ਸਕਦੇ, ਗੁਣ ਵੰਡਦੇ ਜੋ ਗੁਣਵੰਤ ਹੁੰਦੇ, ਆਪ ਮੁਕਤ
ਹਾਂਜੀ, ਤੇ ਮੁਕਤ ਸੰਸਾਰ ਕਰਦੇ
ਜਿਹੜੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਵਰਗੇ ਸੰਤ ਹੁੰਦੇ, ਐਸੇ ਸੰਤਾਂ ਦੀ ਮਹਿਮਾ ਗਾਉਣ ਵਾਸਤੇ ਆਏ ਆ।
ਸੰਤ ਹੁੰਦੇ। ਹਾਂਜੀ,
ਆਓ ਜਿੰਨੇ ਵੀ ਸਰੀਰ ਜੁੜ ਕੇ ਬੈਠੇ ਨੇ, ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਚ ਜੁੜ ਕੇ ਬੈਠੇ ਹੋ, ਫਤਿਹ ਬੁਲੰਦ ਆਵਾਜ਼ ਚ ਗਜਾਓ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ, ਗੁਰੂ ਜੀ ਕੀ ਫਤਿਹ।
ਇੱਕੋ ਛੰਦ ਕਹਿਣ ਦਾ ਸਮਾਂ, ਕਿਉਂਕਿ ਪੰਥ ਦੀਆਂ ਮਾਇਨਾਜ਼ ਹਸਤੀਆਂ, ਪੰਥ ਦੀਆਂ ਮਹਾਨ ਸ਼ਖਸੀਅਤਾਂ ਸਟੇਜ ਦੇ ਉੱਤੇ ਜੁੜ ਕੇ ਬੈਠੀਆਂ। ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਇਸੇ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ ਜੌਲਾਂ ਵਾਲੇ ਮਹਾਂਪੁਰਖ, ਵੱਡੀਆਂ ਕਮਾਈਆਂ ਵਾਲੀਆਂ ਰੂਹਾਂ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ, ਇਸੇ ਤਰ੍ਹਾਂ ਸਰਦਾਰ ਭੁਪਿੰਦਰ ਸਿੰਘ ਜੀ ਅਸੰਧ ਉਹ ਜੁੜ ਕੇ ਬੈਠੇ ਨੇ, ਕਾਰ ਸੇਵਾ ਵਾਲੇ ਮਹਾਂਪੁਰਖ ਖਾਲਸਾ ਜੀ ਬਹੁਤ ਹੀ ਸਤਿਕਾਰਯੋਗ, ਜਿੱਥੇ ਮਾਤਾ ਜਸਵੀਰ ਕੌਰ ਜੀ ਸਲਪਾਣੀ ਤੋਂ ਉਹ ਪਹੁੰਚੇ ਨੇ। ਇਸੇ ਤਰ੍ਹਾਂ ਸਤਨਾਮ ਸਿੰਘ ਜੀ ਸੱਤਾ, ਜਿਨ੍ਹਾਂ ਨੇ ਸਤਨਾਮ ਸਿੰਘ ਸੱਤਾ ਉਹ ਯੋਧਾ, ਉਹ ਮਰਦ ਨੀਲੋ ਖੇੜੀ ਗੁਰਾਇਆ ਫਾਰਮ ਵਾਲਾ, ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਉਹ ਦੁਸ਼ਟ ਦਾ ਸੋਧਾ ਲਾਇਆ, ਉਹਨਾਂ ਦੇ ਪਰਿਵਾਰ ਹਾਜ਼ਰੀਆਂ ਦੇ ਰਹੇ ਆ।
ਵਾਹ ਵਾਹ
ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ, ਸਰਦਾਰ ਗੁਲਾਬ ਸਿੰਘ ਜੀ, ਬਾਬਾ ਮਿਹਰ ਸਿੰਘ ਜੀ ਨਬੀਆਬਾਦ ਵਾਲੇ ਮਹਾਂਪੁਰਖ ਜੁੜ ਕੇ ਬੈਠੇ ਨੇ। ਹੋਰ ਬੜੀਆਂ ਪਿਆਰੀਆਂ ਪਿਆਰੀਆਂ ਰੂਹਾਂ ਜਿਹੜੀਆਂ ਹਾਜ਼ਰੀ ਦੇ ਰਹੀਆਂ। ਖਾਲਸਾ ਜੀ ਬਾਬਾ ਅਮਰੀਕ ਸਿੰਘ ਜੀ, ਬਾਬਾ ਕਸ਼ਮੀਰਾ ਸਿੰਘ ਜੀ ਅਲੌਰਾਂ ਵਾਲੇ ਮਹਾਂਪੁਰਖ ਉਹ ਵੀ ਹਾਜ਼ਰੀਆਂ ਦੇ ਰਹੇ ਆ। ਸਾਰੀਆਂ ਮਹਾਨ ਰੂਹਾਂ ਨੂੰ ਨਿੱਘਾ ਜੀਓ ਆਇਆਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਵਾਹ ਵਾਹ।
ਆਓ ਪ੍ਰਿਤਪਾਲ ਸਿੰਘ ਜੀ ਬਰਗਾੜੀ ਉਹ ਗੱਲ ਕਰਕੇ ਗਏ ਨੇ ਮਰਦਾਂ ਦੀ, ਯੋਧਿਆਂ ਦੀ, ਕਿ ਨਾ ਰੁਕੇਗਾ ਇਹ ਵਿੱਚ ਮੈਦਾਨਾਂ ਬੁੱਕੇਗਾ।
ਨਾ ਝੁਕੇਗਾ ਬੁੱਕੇਗਾ,
ਕਹਿੰਦੇ ਕਿੰਨੇ ਤੋਰੇ ਭਰ ਭਰ ਗੱਡੀਆਂ,
ਇਹ ਗੱਲਾਂ ਦੇ ਓਹਲੇ ਨੇ,
ਇਹ ਗੱਲਾਂ ਦੇ ਓਹਲੇ ਨੇ, ਜਾਗੋ ਗਾਈ ਹੱਕ ਦੇ ਜ਼ੋਰ ਨਾਲ।
ਨਿਰਮਲ ਸਿੰਘ ਚੋਲੇ ਨੇ।
ਮਾਝੇ ਦਾ ਮਹਾਨ ਕਵੀਸ਼ਰ ਭਾਈ ਨਿਰਮਲ ਸਿੰਘ ਚੋਹਲਾ, ਉਹਨੇ ਜਦੋਂ ਜਾਗੋ ਗਾਈ ਨਾ ਤੇ ਸਮੇਂ ਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀ। ਤੇ ਖਾਲਸਾ ਜੀ ਉਹਦੀ ਜੀਭ ਵੱਢ ਕੇ ਸਮੇਂ ਦੀਆਂ ਸਰਕਾਰਾਂ ਨੇ ਉਹਨੂੰ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਤਾਂ ਕਿ ਉਹ ਆਵਾਜ਼ਾਂ ਦਬ ਜਾਣ। ਪਰ ਇਹ ਆਵਾਜ਼ਾਂ ਦਬਦੀਆਂ ਨਹੀਂ ਹੁੰਦੀਆਂ, ਇਹ ਆਵਾਜ਼ਾਂ ਗੂੰਜਦੀਆਂ ਹੀ ਰਹਿੰਦੀਆਂ।
ਹਾਂਜੀ,
ਢਾਡੀ ਜਥੇ, ਕਵੀਸ਼ਰੀ ਜਥੇ ਅੱਜ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦੇ ਆ, ਸਟੇਜਾਂ ਦੇ ਉੱਤੇ ਗੂੰਜਾਂ ਪਾਉਂਦੇ ਆ, ਮਰਦਾਂ ਦੀਆਂ ਯੋਧਿਆਂ ਦੀਆਂ ਵਾਰਾਂ ਗਾਉਂਦੇ ਆ ਤੇ ਨਾਲੇ ਦੱਸਦੇ ਨੇ ਕਿ ਨਾ ਰੁਕੇਗਾ ਨਾ ਝੁਕੇਗਾ ਇਹ ਵਿੱਚ ਮੈਦਾਨਾਂ, ਇਹ ਖਾਲਸਾ ਕਲਗੀਆਂ ਵਾਲੇ ਦਾ,
ਬੁੱਕੇਗਾ, ਇਹ ਮਾਰਿਆਂ ਕਦੇ ਨਾ ਮੁੱਕੇਗਾ।
ਇਹ ਧਰਤ ਪੰਜਾਬ ਦੇ ਜਾਇਆਂ ਨੇ ਸੰਤਾਪ ਝੱਲੇ, ਇੱਥੋਂ ਦੀਆਂ ਅਣਖੀ ਮਾਵਾਂ ਨੇ
ਸੱਚ ਝੱਲੇ ਤੇ ਝੱਲਦੇ ਰਹਿਣਾ ਏ, ਯੋਧੇ ਜੰਮੇ ਤੇ ਜੰਮਦੇ ਰਹਿਣਾ ਏ।
ਬੈਰੀ ਚੜ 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 ਆਵੇ ਲੱਖ ਵਾਰੀ, ਉਹਨੂੰ ਗੱਡੀ ਚਾੜੇਗਾ ਖਾਲਸਾ।
ਹਾਂਜੀ,
ਤੇ ਮੌਤ ਮਾਰਦੀ ਜ਼ਾਲਮ ਲੋਕਾਂ ਨੂੰ, ਉਹ ਚੰਦਰੀ ਮੌਤ ਨੂੰ ਵੀ ਆਓ ਸੁਣਿਓ ਬੋਲ ਕਿ ਅਸੀਂ ਉਹਨਾਂ ਤੇ ਹੀ ਤੁਰਨਾ ਜੋ ਪੈੜਾਂ ਪੰਜਾਬ ਦੀਆਂ ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ।
ਹਾਂਜੀ, ਮਾਰੇਗਾ ਖਾਲਸਾ।
ਇਹ ਵਰਦਿਆਂ ਗੋਲੀਆਂ ਵਿੱਚ ਵੀ ਜਾ ਕੇ ਲੰਗਰ ਲਾਉਂਦੇ, ਜਿੱਥੇ ਕੋਈ ਨਹੀਂ ਖੜਦਾ
ਲੰਗਰ ਲਾਉਂਦੇ ਨੇ, ਉੱਥੇ ਸਿੰਘ ਹੀ ਖੜਦੇ ਨੇ।
ਸਰਦਾਰਾਂ ਵਾਲੀ ਗੱਲ ਸਦਾ ਸਰਦਾਰੀ ਕਰਦੀ।
ਸਦਾ ਸਰਦਾਰੀ
ਜਦੋਂ ਪੀੜ ਕੌਮ ਤੇ ਬਣ ਆਵੇ ਸਿਰ ਤਲੀ ਟਕਾ ਹੈ, ਫੇਰ ਰਣ ਚ ਤੇਗਾਂ ਵਾਹ ਵਾਹ ਕੇ।
ਹੱਲ ਕਰਦਾ, ਕਾਲ ਨੂੰ ਵੈਰੀਆਂ ਵੱਲ ਕਰਦਾ,
ਪੁੱਤ ਦਸ਼ਮੇਸ਼ ਦਾ ਕੋਈ ਬਣੇ ਵਿਰਲਾ।
ਜੋ ਗੁਰੂ ਬਚਨਾਂ ਤੇ ਅਮਲ ਕਰਦਾ,
ਬਾਬਾ ਦਲੀਪ ਸਿੰਘ ਜੀ ਹਾਜ਼ਰੀਆਂ ਦੇ ਰਹੇ ਆ ਮੋਰਚੇ ਦੇ ਵਿੱਚ, ਇਹਨਾਂ ਦੀਆਂ ਵੱਡੀਆਂ ਹਾਜ਼ਰੀਆਂ। ਖਾਲਸਾ ਜੀ, ਜਦੋਂ ਪੀੜ ਕੌਮ ਤੇ ਬਣ ਆਵੇ ਸਿਰ ਤਲੀ ਟਕਾ ਹੈ, ਫੇਰ ਰਣ ਚ ਤੇਗਾਂ ਵਾਹ ਵਾਹ ਕੇ।
ਹੱਲ ਕਰਦਾ, ਕਾਲ ਨੂੰ ਵੈਰੀਆਂ ਵੱਲ ਕਰਦਾ,
ਪੁੱਤ ਦਸ਼ਮੇਸ਼ ਦਾ ਕੋਈ ਬਣੇ ਵਿਰਲਾ।
ਜੋ ਗੁਰੂ ਬਚਨਾਂ ਤੇ ਅਮਲ ਕਰਦਾ।
ਤੇ ਲਾਂਡਰਾਂ ਵਾਲਿਆ ਅਸਲੀ ਸਰਦਾਰ ਤੇ ਉਹੀ ਆ ਜਿਹੜਾ ਸਰਦਾਰਾਂ ਵਾਲੀ ਗੱਲ ਕਰਦਾ।
ਕਿਹੜਾ ਜੀ?
ਕਿਸੇ ਨੇ ਬਹਾਦਰ ਕੌਮਾਂ ਦੀ ਲਿਸਟ ਬਣਾਈ, ਉਹਦੇ ਵਿੱਚ ਪਹਿਲੇ ਨੰਬਰ ਤੇ ਨਾਂ ਲਿਖਤਾ ਮਰਹੱਟਿਆਂ ਦਾ। ਕਹਿੰਦੇ ਮਰਹੱਟਾ ਕੌਮ ਉਹ ਕੌਮ ਹੈ ਜਿਹੜੀ ਮਰ ਕੇ ਮੈਦਾਨੇ ਜੰਗ ਚੋਂ ਪਿੱਛੇ ਹਟਦੀ।
ਬਈ ਵਾਹ,
ਤੇ ਫਿਰ ਬਾਬਾ ਗੁਰਮੀਤ ਸਿੰਘ ਜੀ ਵਰਗੇ ਚੜ੍ਹਦੀ ਕਲਾ ਵਾਲੇ ਯੋਧੇ ਕਹਿੰਦੇ ਕੱਟ ਦੇ ਨਾਮ ਮਰਹੱਟਿਆਂ ਦੇ।
ਕੱਟ ਦੇ ਬਈ,
ਇੱਥੇ ਨਾਮ ਲਿਖਦੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦਾ। ਤੂੰ ਦੇ ਕਹਿੰਦੇ ਮਰਹੱਟਾ ਕੌਮ ਉਹ ਕੌਮ ਆ ਜਿਹੜੀ ਮਰ ਕੇ ਮੈਦਾਨੇ ਜੰਗ ਚੋਂ ਪਿੱਛੇ ਹਟਦੀ ਆ। ਕਹਿੰਦੇ ਪੜ੍ਹ ਲਈ ਖਾਲਸੇ ਦਾ ਇਤਿਹਾਸ, ਓਏ ਉਹ ਤੇ ਮਰ ਕੇ ਵੀ ਨਹੀਂ ਹਟਦੇ, ਉਹ ਤੇ ਮਰੇ ਹੋਏ ਵੀ ਲੜੀ ਜਾਂਦੇ ਆ, ਮਰੇ ਹੋਏ ਵੀ ਲੜੀ ਜਾਂਦੇ ਆ।
ਹਟ ਗਿਆ ਬਈ।
ਉਹ ਗੁਰਤਿਕਬਰ ਸਿੰਘ ਦੇ ਕੇ ਵੱਖਰੀ ਕੌਮ ਸਜਾ ਦਿੱਤੀ, ਹੱਕ ਸੱਚ ਲਈ ਲੜਨ ਵਾਲੀ ਤਲਵਾਰ ਬਣਾ ਦਿੱਤੀ, ਹੱਕ ਸੱਚ ਲਈ ਲੜਨ ਵਾਲੀ ਤਲਵਾਰ ਬਣਾ ਦਿੱਤੀ।
ਡਰ ਕੇ ਸੀ ਜੋ ਜਿਉਂਦੇ, ਡਰ ਕੇ ਸੀ ਜੋ ਜਿਉਂਦੇ, ਹੁਣ ਉਹ ਹੱਸ ਕੇ ਮਰਦੇ ਨੇ। ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਉਹ ਥਾਪੜਾ ਲੈ ਕੇ ਸਿੰਘ ਬਚਿੱਤਰ ਹਾਥੀ ਡੱਕਦਾ ਏ ਹੋ ਹੋ।
ਉਹ ਥਾਪੜਾ ਲੈ ਕੇ ਸਿੰਘ ਬਚਿੱਤਰ ਹਾਥੀ ਡੱਕਦਾ ਹੈ, ਮੂੰਹ ਸ਼ੇਰ ਦਾ ਪਾੜ ਕੇ ਨਲੂਆ। ਉਹ ਥਾਪੜਾ ਲੈ ਕੇ ਸਿੰਘ ਬਚਿੱਤਰ ਹਾਥੀ ਡੱਕਦਾ ਹੈ, ਮੂੰਹ ਸ਼ੇਰ ਦਾ ਨਲੂਆ ਹਾਥੀ ਪਾੜ ਕੇ ਰੱਖਦਾ ਏ। ਮੂੰਹ ਸ਼ੇਰ ਦਾ ਨਲੂਆ ਹਾਥੀ ਪਾੜ ਕੇ ਰੱਖਦਾ ਏ।
ਹੋ ਸ਼ਾਮ ਸਿੰਘ ਸਬਰਾਵਾਂ, ਸ਼ਾਮ ਸਿੰਘ ਸਬਰਾਵਾਂ ਸਿੱਖ ਰਾਜ ਲਈ ਲੜਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਸਿੰਘ ਅਕਾਲੀ ਫੂਲਾ ਲਾਵੇ ਖਾਨਾਂ ਦਾ ਰਗੜਾ ਰਗੜਾ, ਹਨੂਮਾਨ ਸਿੰਘ ਰਣ ਦਾ ਜੌਹਰੀ ਸੂਰਮਾ ਏ ਤਕੜਾ ਹੋ। ਉਹ ਸਿੰਘ ਅਕਾਲੀ ਫੂਲਾ ਲਾਵੇ ਖਾਨਾਂ ਦਾ ਰਗੜਾ, ਹਨੂਮਾਨ ਸਿੰਘ ਰਣ ਦਾ ਜੌਹਰੀ ਸੂਰਮਾ ਏ ਤਕੜਾ, ਹਨੂਮਾਨ ਸਿੰਘ ਰਣ ਦਾ ਜੌਹਰੀ ਸੂਰਮਾ ਏ ਤਕੜਾ।
ਚਰਖੜੀਆਂ ਤੇ ਸਵੇਕ ਸਿੰਘ ਤੇ ਸ਼ਾਬਾ ਚੜਦੇ ਨੇ, ਚਰਖੜੀਆਂ ਤੇ ਸਵੇਕ ਸਿੰਘ ਤੇ ਸ਼ਾਬਾ ਚੜਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ,
ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ। ਹੋ ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ, ਵਰਤਿਆਂ ਗੋਲਿਆਂ ਦੇ ਵਿੱਚ ਜਾ ਕੇ ਉਹ ਲੰਗਰ ਲਾਉਂਦੇ ਨੇ।
ਉਹ ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ, ਵਰਦੇ ਗੋਲਿਆਂ ਦੇ ਵਿੱਚ ਜਾ ਕੇ ਲੰਗਰ ਲਾਉਂਦੇ ਨੇ, ਵਰਦੇ ਗੋਲਿਆਂ ਦੇ ਵਿੱਚ ਜਾ ਕੇ ਲੰਗਰ ਲਾਉਂਦੇ ਨੇ।
ਜਿੱਥੇ ਕੋਈ ਨਹੀਂ ਖੜਦਾ ਉੱਥੇ ਸਿੰਘ ਹੀ ਖੜਦੇ ਨੇ, ਜਿੱਥੇ ਕੋਈ ਨਹੀਂ ਖੜਦਾ ਉੱਥੇ ਸਿੰਘ ਹੀ ਖੜਦੇ ਨੇ। ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ,
ਸਰਦਾਰਾਂ ਵਾਲੀ ਗੱਲ ਸਦਾ ਸਰਦਾਰਾਂ ਵਾਲੀ ਗੱਲ ਸਦਾ ਉਹ ਸਰਦਾਰ ਹੀ ਕਰਦੇ ਨੇ।
ਸਰਦਾਰ ਹੀ ਕਰਦੇ ਨੇ, ਸਰਦਾਰ ਹੀ ਕਰਦੇ।
ਓ ਹੋ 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 ਹੋ।
ਬਹੁਤ ਹੀ ਸਤਿਕਾਰਯੋਗ ਬਾਬਾ ਮੋਹਨ ਸਿੰਘ ਜੀ, ਬਹੁਤ ਚੜ੍ਹਦੀ ਕਲਾ ਵਾਲੀਆਂ ਰੂਹਾਂ, ਯੂਪੀ ਦੇ ਅਸਥਾਨਾਂ ਤੇ ਵੱਡੀਆਂ ਸੇਵਾਵਾਂ ਜਿਨ੍ਹਾਂ ਦੀ, ਉਹਨਾਂ ਵੱਲੋਂ ਬੇਅੰਤ ਖਜ਼ਾਨੇ। ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਬਨੂੜ ਵਾਲੇ, ਉਹਨਾਂ ਵੱਲੋਂ ਵੀ ਬੇਅੰਤ ਖਜ਼ਾਨੇ। ਬਾਪੂ ਗੁਰਚਰਨ ਸਿੰਘ ਜੀ, ਜਿਹੜੇ ਪਿਤਾ ਜੀ ਨੇ ਕੌਮ ਦੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਪਿਤਾ ਜੀ ਵੇਖ ਚਮਕੌਰ ਸਿਆਂ ਸਾਡੇ ਲਈ ਕੀ ਆਜ਼ਾਦੀ ਹੈ। ਅਸੀਂ ਹੱਕਾਂ ਦੀ ਗੱਲ ਕਰੀਏ ਤਾਂ ਆਜ਼ਾਦ ਖਿੱਤਿਆਂ ਦੀ ਗੱਲ
ਤਾਂ ਕਹਿੰਦੇ ਅੱਤਵਾਦੀ ਆ, ਉਹ ਸਾਡੇ ਪੈਂਦੀ ਨਹੀਂ ਪੱਲੇ।
ਇੰਨਾ ਗਦਰ ਮਚਾ ਕੇ ਮਿਲੇ ਪਰੋਲ ਪਖੰਡੀਆਂ ਨੂੰ, ਪਰ ਸਾਡੇ ਯੋਧੇ
ਸੱਚ ਹੈ। ਜੇਲ੍ਹਾਂ ਦੇ ਵਿੱਚ ਉਮਰ ਟਪਾ ਚੱਲੇ।
ਪੰਥ ਦੀਆਂ ਸਾਰੀਆਂ ਹੀ ਮਾਇਨਾਜ਼ ਹਸਤੀਆਂ, ਸਾਰਿਆਂ ਦਾ ਹੀ ਧੰਨਵਾਦ। ਮਾਤਾ ਜਸਵੀਰ ਕੌਰ ਜੀ, ਬਾਬਾ ਬਰਿੰਦਰ ਸਿੰਘ ਜੀ ਸਲਪਾਣੀ ਵਾਲੇ, ਛੋਟੀ ਉਮਰੇ ਜਿਹੜੇ ਵਿਛੋੜਾ ਦੇ ਗਏ, ਉਹਨਾਂ ਅਸਥਾਨਾਂ ਤੇ ਵੀ ਇੱਕ ਦਸੰਬਰ ਨੂੰ ਸਮਾਗਮ ਹੋ ਰਹੇ ਆ। ਇਸੇ ਤਰ੍ਹਾਂ ਬਾਬਾ ਗੁਰਵਿੰਦਰ ਸਿੰਘ ਜੀ ਮੰਡੀ ਸਾਹਿਬ ਵਾਲੇ, ਪੰਥ ਦੀਆਂ ਮਹਾਨ ਸ਼ਖਸੀਅਤਾਂ ਉਸ ਦਰ ਤੋਂ ਗੁਰਮੁਖ ਪਿਆਰੇ ਆਏ ਨੇ। ਤੇਈ ਤੇ ਚੌਵੀ ਨਵੰਬਰ ਨੂੰ ਮੰਡੀ ਦੀ ਧਰਤੀ ਤੇ ਵੀ ਮਹਾਨ ਗੁਰਮਤਿ ਸਮਾਗਮ ਹੋ ਰਹੇ। ਤੇ ਖਾਲਸਾ ਜੀ, ਇਸੇ ਤਰ੍ਹਾਂ ਗੁਰਵੰਤ ਸਿੰਘ ਜੀ, ਸਰਬਜੀਤ ਸਿੰਘ ਜੀ, ਸੀਆ ਫਿਟਨੈਸ ਪੁਆਇੰਟ ਵਾਲੇ ਵੀਰ ਜਸਪ੍ਰੀਤ ਸਿੰਘ ਜੀ, ਇਹਨਾਂ ਸਾਰੇ ਵੀਰਾਂ ਦਾ, ਗੁਰਲਾਲ ਸਿੰਘ ਜੀ, ਸਾਰਿਆਂ ਦਾ ਹੀ ਧੰਨਵਾਦ। ਜਥੇਦਾਰ ਬਾਬਾ ਗੁਰਮੀਤ ਸਿੰਘ ਜੀ, ਜਿਨ੍ਹਾਂ ਦੇ ਪਿਆਰ ਸਦਕਾ ਹਾਜ਼ਰੀਆਂ ਭਰੀਆਂ ਨੇ, ਸਾਊਂਡ ਵਾਲਿਆਂ ਦਾ, ਵੀਡੀਓ ਵਾਲਿਆਂ ਦਾ ਧੰਨਵਾਦ। ਕੌਮ ਦਾ ਮਹਾਨ ਢਾਡੀ ਜਥਾ ਗਿਆਨੀ ਜਸਵੀਰ ਸਿੰਘ ਜੀ ਮਾਨ, ਉਹ ਵੀ ਪਹੁੰਚੇ ਨੇ। ਨਿੱਘਾ ਜੀ ਆਇਆਂ ਤੇ ਇੰਨੀਆਂ ਕੁ ਹਾਜ਼ਰੀਆਂ ਜਥੇ ਤੋਂ ਪ੍ਰਵਾਨ ਕਰੋ। ਮਹਾਂਪੁਰਖਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਲਾਗ ਤੇ ਦੀਵਾਨ ਰਹੇ,
ਗਾਬ ਤੇ ਸੁਜਾਨ ਰਹੇ, ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਪੰਥ ਖਾਲਸੇ ਕੀ ਹਰ ਮੈਦਾਨ ਫਤਿਹ।
ਝੂਲ ਤੇ ਨਿਸ਼ਾਨ ਰਹੇ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿ।